ਪੁਲਿਸ ਰਾਤ ਦੀ ਤਿੱਖ ਭਜਨ ਦੀ ਕੋਸ਼ਿਸ਼ ਕਰਦੇ ਸਮੇਂ ਨਸ਼ਾ ਤਸਕਰوں ਲੱਗੀ ਗੋਲੀ ਜਾਣਕਾਰ ਦੇ ਮਤਾਬਿਕ ਪਿਛਲੇ ਦਿਨੀ ਥਾਣਾ ਕਹਿੰਡਾ ਦੀ ਪੁਲਿਸ ਵੱਲੋਂ 1 ਕਿਲੋ ਆਇਸ ਡਰੱਗ ਅਤੇ 1 ਲੱਖ ਰੁਪਏ 40000 ਰੁਪਏ ਦੀ ਡਰੱਗ ਮੰਦੇ ਨਾਲ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਸੀ ਪੁਲਿਸ ਅਧਿਕਾਰ ਨੇ ਸਹਿ ਕਿ ਪਾਕਿਸਤਾਨ ਦੇ ਤਸਕਰਾਂ ਨਾਲ ਜੁੜੇ ਹੋਏ ਇਹਨਾਂ ਦੋਸ਼ੀਆਂ ਦੇ ਤਾਰ ਹਨ ਉੱਤੇ ਹੀ ਇਹਨਾਂ ਨੂੰ ਮਾਰੋਦਾਰੀ ਪੇਸ਼ ਕਰਕੇ ਇਹਨਾਂ ਰਿਮਾਂਡ ਲਿਆ ਗਿਆ ਸੀ ਜਿਸ ਦੇ ਚੱਲਦੇ ਅਜੇ ਜਾਂਚ ਦੇ ਲਈ ਰਿਕਵਰੀ ਦੇ ਦੌਰਾਨ ਦੋਸ਼ੀਆਂ ਦੇ ਕੋਲੋਂ ਪੁਲੀਸ ਸਹਾਸ ਵਿੱਚੋਂ ਭਜਣ ਦੀ ਕੋਸ਼ਿਸ਼ ਕੀਤੀ ਗਈ ਜਿਸ ਦੇ ਚਲਦਿਆਂ ਪੁਲੀਸ ਵੱਲੋਂ ਦੋਸ਼ੀ ਦੀ ਲੱਤ ਤੇ ਗੋਲੀ ਮਾਰੀ ਗਈ ਅਤੇ ਦੋਸ਼ੀ ਹੇਠਾਂ ਡਿੱਗ ਪਿਆ ਜਿਸ ਨੂੰ ਬਾਅਦ ਦੇ ਵਿੱਚ ਜ਼ਖਮੀ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਦੋਸ਼ੀ ਦਾ ਨਾਮ ਜਗਤਾਰ ਸਿੰਘ ਦੱਸਿਆ ਜਾ ਰਿਹਾ ਹੈ ਅੱਜ ਸਰਕਾਰ ਦੇ ਅ ਸਰਕੀ ਇਹਦੇ ਕੋਲੋਂ ਕਾਊਂਟਰ ਆਇਆ ਜਿਹੜੇ ਜਿੱਦਾਂ ਆਪ ਨੂੰ ਪਤਾ ਹੈਗਾ ਸਾਰੀ ਪ੍ਰੈਸ ਨੂੰ ਮੈਂ ਇਹ ਦੱਸਣਾ ਚਾਹੁੰਦਾ ਜਿਹੜੀ ਜ ਆਪ ਸਰਕਾਰ ਵੱਲੋਂ ਔਰ ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਤੇ ਸਾਡੇ ਡੀਆਈ ਸਾਹਿਬ ਦਾ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਜਿਹੜੇ ਅਸਲਤ ਮਨਿੰਦਰ ਸਿੰਘ ਵੱਲੋਂ ਇੱਕ ਜਿਹੜੀ ਡਰੱਗ ਦੀ ਅਗੇ ਸਜ਼ਾਇਬ ਚਲਾਈ ਜਾ ਰਹੀ ਹੈਗੀ ਆ ਉਸੇ ਲੜੀ ਤਹਿਤ ਅੱਜ ਜਿਹੜਾ ਇੱਕ ਇਨਸੀਡੈਂਸ ਹੋਇਆ ਹੈਗਾ ਜਿਹਦੇ ਵਿੱਚ ਅਸੀਂ ਪਹਿਲਾਂ ਦੋਸ਼ੀ ਜਿਹੜੇ ਹੈਗੇ ਆ ਦੋ ਗ੍ਰਿਫਤਾਰ ਕੀਤੇ ਸੀਗੇ ਤੇ ਮੁਕੱਦਮਾ ਨੰਬਰ 41 ਤੇ 13 2025 ਨੂੰ ਮੁਕੱਦਮਾ ਦਰਜ ਹੋਇਆ ਸੀ ਜਿਸ ਵੇਲੇ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ ਇੱਕ ਅੰਗਰੇਜ਼ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਚਵਿੰਡਾ ਕਲਾਂ ਤੇ ਦੂਜਾ ਸੀਗਾ ਜਗਤਾਰ ਸਿੰਘ ਪੁੱਤਰ ਚੰਨਣ ਸਿੰਘ ਵਾਸੀ ਕਰਾਲੀਆਂ ਰੰਦਾਸ ਏਰੀਆ ਪਿੰਡਾ ਇਹ ਇਹਨਾਂ ਕੋਲੋਂ ਅਸੀਂ 1 ਕਿਲੋ ਆਈਸ ਤੇ 1,40,000 ਰੁਪਇਆ ਡਰੱਗ ਮਨੀ ਜਿਹੜੀ ਆ ਰਿਕਵਰ ਕੀਤੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਮਨਜੋ ਕੋਰਟ 'ਚ ਪੇਸ਼ ਕਰਕੇ ਉਦੋਂ ਬਾਅਦ ਰਿਮਾਨ ਲਿਆ ਗਿਆ ਰਿਮਾਨ ਤੋਂ ਬਾਅਦ ਅੱਜ ਸਵੇਰੇ ਜਦੋਂ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਜਿਹੜੀ ਇਹ ਗੱਲ ਇਹਨੇ ਪੁੱਛਗਿੱਛ ਦੱਸਿਆ ਕੀ ਕੁਝ ਹੋਰ ਜਿਹੜਾ ਸਮਾਨ ਹੈਗਾ ਇਹ ਡਿਫੈਂਸ ਡਰੇਨ ਜਿਹੜੀ ਪੈਂਦੀ ਹੈਗੀ ਆ ਘਰੇਡੇ ਥਾਣੇ ਦੇ ਵਿੱਚ ਉੱਥੇ ਅਸੀਂ ਲਕਾਚ ਪਾ ਕੇ ਰੱਖਿਆ ਹੈਗਾ ਤੇ ਮੈਂ ਤੁਹਾਨੂੰ ਉੱਥੋਂ ਮਰੰਦ ਕਰਾ ਸਕਦਾ ਔਰ ਇਹਦੇ ਵਿੱਚ ਸਾਡੇ ਇਨਸਪੈਕਟਰ ਅਮਨਦੀਪ ਸਿੰਘ ਐ ਐਸਐਚਓ ਘਰੇਂਡਾ ਤੇ ਡੀਐਸਪੀ ਸਰ ਲਖਮਿੰਦਰ ਸਿੰਘ ਜਿਹੜੇ ਹੈਗੇ ਆ ਇਹਨਾਂ ਨੇ ਇਹ ਜਦੋਂ ਬਰਾਮਦਗੀ ਕਰਾਉਣ ਲਈ ਜਾ ਰਿਹਾ ਸੀਗਾ ਤੇ ਉੱਥੇ ਜਿਸ ਜਗ੍ਹਾ ਤੇ ਦੱਸਿਆ ਸੀ ਬਰਾਮਦਗੀ ਲਈ ਉਦੋਂ ਜਦੋਂ ਗੱਡੀ ਚੋਂ ਉਤਰੇ ਉਤਰਨਸਾਰ ਹੀ ਇਹਨੇ ਸਾਡੇ ਪੁਲਿਸ ਮਾਜਰ ਨੂੰ ਧੱਕਾ ਮਾਰਿਆ ਧੱਕਾ ਮਾਰ ਕੇ ਤੇ ਇਹ ਪੁਲਿਸ ਤੋਂ ਜਿਹੜਾ ਛੁੱਟ ਕੇ ਇਹ ਭੱਜ ਗਿਆ ਔਰ ਇਹਦੇ ਜਦੋਂ ਇਹਨੂੰ ਰੋਕਣ ਦਾ ਔਰ ਇਹਨੂੰ ਦੱਸਿਆ ਗਿਆ ਪੁਲਿਸ ਪਾਰਟੀ ਵੱਲੋਂ ਵੀ ਤੂੰ ਅੱਕਾ ਰੁਕ ਜਾ ਔਰ ਇਹ ਕੰਮ ਨਾ ਕਰ ਪਰ ਇਹਨੇ ਪੁਲਿਸ ਦਾ ਕਹਿਣਾ ਨਹੀਂ ਮੰਨਿਆ ਤੇ ਇਹ ਉਥੋਂ ਦੌੜਨ ਦੀ ਕੋਸ਼ਿਸ਼ ਕੀਤੀ ਤੇ ਭੱਜਿਆ ਜਿਸ ਅੱਗੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਹਵਾਈ ਫਾਇਰ ਕੀਤਾ ਔਰ ਹਵਾਈ ਫਾਇਰ ਕਰਨ ਦੇ ਬਾਵਜੂਦ ਵੀ ਇਹ ਪੁਲਿਸ ਦੀ ਗੱਲ ਇਹਨੇ ਨਹੀਂ ਮੰਨੀ ਤਾਂ ਪੁਲਿਸ ਨੇ ਜਿਹੜਾ ਹੈਗਾ ਇਹਨੂੰ ਫੜਨ ਦੀ ਖਾਤਰ ਗੋਲੀ ਜਿਹੜੀ ਹੈਗੀ ਆ ਚਲਾਈ ਜਿਹੜੀ ਗੋਲੀ ਇਹਦੀ ਸੱਚੀ ਲੱਤ ਵੱਜੀ ਹੈਗੀ ਔਰ ਇਹ ਜ਼ਖਮੀ ਹੋ ਕੇ ਡਿੱਗ ਪਿਆ ਔਰ ਬਾਅਦ ਚ ਇਹਨੂੰ ਉੱਥੇ ਜਾ ਕੇ ਕਾਬੂ ਕੀਤਾ ਗਿਆ ਔਰ ਇਹਨੂੰ ਉੱਥੋਂ ਟ੍ਰੀਟਮੈਂਟ ਲਈ ਜਿਹੜਾ ਲੋਪੋਕੇ ਹਸਪੀਟਲ ਦਾਖਲ ਕਰਾਇਆ ਗਿਆ ਔਰ ਉੱਥੇ ਇਹ ਜੇਰੇ ਇਲਾਜ ਹੈਗਾ ਔਰ ਮੈਂ ਆਪਜੀ ਦੇ ਜ਼ਰੀਏ ਪ੍ਰੈਸ ਜ਼ਰੀਏ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਚੱਲ ਰਹੀ ਹੈਗੀ ਆ ਡਰਾਈਵ ਅਗੇਂਸਟ ਡਰਗ ਇਹ ਸਮਗਲਦਾਂ ਨੂੰ ਇੱਕ ਚੇਤਾਵਨੀ ਹੈਗੀ ਵੀ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ ਕਿ ਕਿਲੋ ਜਿਹੜੀ ਆਈਸ ਕਰਗ ਮਿਲਿਆ ਉਹਦਾ ਪਾਕਿਸਤਾਨ ਨਾਲ ਕਨੈਕਸ਼ਨ ਹੈ ਕਿਉਂ ਤਰਾਲੀਆਂ ਜਿਹੜਾ ਵਾ ਮਾਡਰਨ ਦੇ ਬੁੱਤੂ ਬਿਲਕੁਲ ਜੀ ਉਹ ਅੰਡਰ ਇਨਵੈਸਟੀਗੇਸ਼ਨ ਹੈਗਾ ਸਾਰੀ ਚੀਜ਼ ਹੈ ਤੇ ਇਸ ਬਾਰੇ ਜਿਹੜਾ ਹੈਗਾ ਇਹਦੇ ਕੋਲ ਪੁੱਛ ਕੇ ਚੱਲ ਰਹੀ ਆ ਔਰ ਇਹ ਜਿਹੜੀ ਤੁਹਾਨੂੰ ਮੈਂ ਹੁਣ ਜਿਹੜੀ ਦੱਸੀ ਹੈਗੀ ਹੈ ਇਹ ਇਨਸੀਡੈਂਸ ਇਹਦੇ ਵਿੱਚ ਵੀ ਇਸੇ ਕਰਕੇ ਇਹ ਬੰਦਾ ਜਿਹੜਾ ਹੈਗਾ ਬਹੁਤ ਹੀ ਚੁਸਤ ਚਲਾਕ ਸੀਗਾ ਔਰ ਇਨੇ ਇਹ ਗੱਲ ਸਾਨੂੰ ਦੱਸ ਕੇ ਵੀ ਮੈਂ ਉਥੋਂ ਬਰਾਬਦਗੀ ਕਰਾ ਸਕਦਾ ਲੀਸ ਦੀ ਪਾਰਟੀ ਕੁਲ ਭੱਜਣ ਦੀ ਕੋਸ਼ਿਸ਼ ਕੀਤੀ ਜੀਜੇ ਕਾਰਵਾਈਆਂ ਵਿੱਚ ਲਿਆਂਦੀ ਗਈ ਸਰ ਉਥੋਂ ਬਰਾਬਦ ਹੋਈ ਕਿ ਨਹੀਂ ਕੋਈ ਜਗ੍ਹਾ ਦੱਸੀ ਸੀ ਨਹੀਂ ਉਹ ਤਾਂ ਇਨੇ ਫਿਰ ਆਪਣੀ ਜਾਨ ਤੇ ਇਨੇ ਦੱਸਿਆ ਨਾ ਵੀ ਮੈਂ ਇੱਕ ਪਾਲਿਸੀ ਖੇਡ ਕੇ ਤੇ ਪੁਲਿਸ ਕੋਲੋਂ ਬਚ ਕੇ ਭੱਜ ਜਾਊਂਗਾ ਡਰਾਮਾ ਕ੍ਰੀਏਟ ਕੀਤਾ ਡਰਾਮਾ ਕ੍ਰੀਏਟ ਕੀਤਾ ਔਰ ਔਰ ਇਨੇ ਜਗ੍ਹਾ ਵੀ ਉਹੀ ਦੱਸੀ ਵੀ ਜਿੱਥੇ ਬਾਰਡਰ ਤੇ ਲਾਗੇ ਡਰੇਨ ਲੱਗੋ ਵੀ ਉਥੋਂ ਮੈਨੂੰ ਬਚਾਦਾ ਜਿਹੜਾ ਹੈਗਾ ਕਾਫੀ ਚਾਂਸਸ ਹੈਗੇ ਆ ਭੱਜ ਨਿਕਲਣ ਦੇ ਸਰ ਇਹ ਜੇ ਦੱਸ ਸਕੋ ਪਾਕਿਸਤਾਨ ਬਾਰਡਰ ਦੇ ਨੇੜੇ ਸੀਗਾ ਜੇ ਕਿ ਹਟਵਾ ਸੀਗਾ ਅੱਛਾ ਉਧਰ ਤਰੀਕ ਕੋਸ਼ਿਸ਼ ਕਰ ਰਿਹਾ ਬਿਲਕੁਲ ਜਿਹੜੀ ਹੈ ਉਹ ਇਹਨੂੰ ਇਹ ਸੀਗਾ ਵੀ ਡਰੇਨ ਦੇ ਲਾਗੋ ਜਾ ਕੇ ਮੈਂ ਭੱਜ ਕੇ ਡਰੇਨ ਦੇ ਵਿੱਚੋਂ ਲੰਘ ਕੇ ਤੇ ਪਾਰ ਲੰਘ ਜੂੰ ਪਰਲੇ ਪਾਸੇ ਲੰਘ ਜੂੰਗਾ ਡਰੇਨ ਦੇ ਪੰਦੇ ਪਾਸੇ ਨਾਲ ਪ੍ਰੈਸੀਡੈਂਟ ਸੀ ਆ ਨਾ ਸਰ ਕਿ ਜਿਸ ਤਰ੍ਹਾਂ ਪੁੱਛਦੇ ਦੋ ਤਿੰਨ ਦਿਨ ਵਰੀ ਇਤਿਹਾਰ ਜੋ ਰਿਕਵਰ ਕਰਨ ਗਏ ਆ ਉਦੋਂ ਵੀ ਗੋਲੀ ਚੱਲੀ ਚਲੋ ਇਹਦੇ ਨਸ਼ੇ ਦਾ ਮੈਟਰ ਸੀ ਨਸ਼ੇ ਦੇ ਭੱਜ ਗਿਆ ਤੁਹਾਡੇ ਕੋਲ ਪਰ ਇਹਨੂੰ ਜਿਹੜਾ ਸੀ ਕਿ ਉਹ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਉਹ ਸੂ ਇਸ ਤਰ੍ਹਾਂ ਹੀ ਚੱਲ ਰਹੀਆਂ ਨਹੀਂ ਦੇਖੋ ਇਹਦੇ ਤਾਂ ਜੀ ਜੀ ਤੁਹਾਨੂੰ ਮੈਂ ਸਟੋਰੀ ਦੱਸੀ ਹੈਗੀ ਆ ਇਹ ਬਿਲਕੁਲ ਫੈਕਚੁਅਲ ਹੈਗੀ ਆ ਜੇ ਜੀ ਜੀ ਤੁਸੀਂ ਗੱਲ ਕਰ ਰਹੇ ਹੋ ਕਿ ਇਦਾਂ ਦਾ ਗੱਲ ਹੁੰਦੀ ਤਾਂ ਉਹ ਚੀਜ਼ ਹੋਰ ਹੈ ਇਹ ਚੀਜ਼ ਹੋਰ ਹੈਗੀ ਆ ਔਰ ਇਹਦੇ ਵਿੱਚ ਬਿਲਕੁਲ ਜਿਹੜਾ ਹੈਗਾ ਕਿ ਨਸ਼ਾ ਦਸਕਰ ਜਿਹੜਾ ਉਹਨੂੰ ਪਤਾ ਵੀ ਮੈਂ 1 ਕਿਲੋ ਆਇਸ ਦੇ ਵਿੱਚ ਇੰਨੀ ਮੈਨੂੰ ਸਜ਼ਾ ਹੋਣੀ ਹੈ ਤਾਂ ਉਹਨੇ ਪਹਿਲਾਂ ਹੀ ਡਰਾਮਾ ਕ੍ਰੀਏਟ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਸਰ ਇਹ ਜਿਹੜੇ ਆ ਇਸ ਦਾ ਇਹ ਵੀ ਦੱਸ ਦਿਓ ਕਿ ਕਿਉਂਕਿ ਘੱਟ ਫੜੀ ਜਾਂਦੀ ਹੈ ਪੁੱਛੇ ਸੀ ਜੁੜੀ ਗਈ ਸੀ ਇਹਦੇ ਫਿਰ ਖਰੀਦਣ ਵਾਲੇ ਜਿਹੜੇ ਨੇ ਜਾਂ ਲੈਣ ਵਾਲੇ ਨੇ ਦੀ ਵਰਤੋਂ ਕਰਨ ਵਾਲੇ ਉਹ ਦੱਗੇ ਉਹ ਜਾਣ ਕਰਕੇ ਕਿ ਹਾਈ ਕਲਾਸ ਬੰਦੇ ਹੁੰਦੇ ਉਹਨਾਂ ਬਾਰੇ ਪਤਾ ਲੱਗਾ ਕੁਝ ਨਹੀਂ ਉਹ ਜਿਹੜਾ ਹੈਗਾ ਇਹ ਇਹ ਇਸੇ ਕਰਕੇ ਤੁਹਾਨੂੰ ਦੱਸਿਆ ਵੀ ਇਹ ਕੱਲ ਫੜੇ ਸੀਗੇ ਤੇ ਅੱਜ ਜਦੋਂ ਇਹਨਾਂ ਨੂੰ ਕੱਲ ਹੀ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਚੱਲ ਰਹੀ ਸੀ ਤੇ ਜਿਹੜੀ ਸ਼ਕਤੀ ਨਾਲ ਪੁੱਛਗਿੱਛ ਕਰਨ ਤੇ ਇਸੇ ਕਰਕੇ ਇਹਨੇ ਡਰਾਮਾ ਰਚਿਆ ਵੀ ਮੈਂ ਇੱਥੋਂ ਭੱਜਾਂ ਉਹ ਤਫ਼ਤੀਸ਼ ਦਾ ਮੈਟਰ ਆ ਉਹ ਅਸੀਂ ਤਫਤੀਸ਼ਦਾਨ ਨੇ ਪੁੱਛਗਿਛ ਕਰ ਰਹੇ ਆ ਔਰ ਜੇ ਸਾਨੂੰ ਹੋਰ ਮੰਨ ਲੈਣਾ ਪਿਆ ਹੋਰ ਮੰਨ ਲਾ ਕੇ ਇਹਨੂੰ ਸ਼ਕਤੀ ਨਾਲ ਪੁੱਛਗਿਛ ਕੀਤੀ ਜਾਊਗੀ ਹਾਂ ਜੀ ਆ ਵੀ ਹੋਰ ਰਾਈਟ ਤੱਕ ਪਰਮ ਹੋ ਸਕਦੀ ਕਿਉਂਕਿ ਇਹ ਜ਼ਿਆਦਾਤਰ ਬੌਂਬੇ ਵਗੈਰਾ ਕਿਉਂ ਹੋਊਸੀ ਬਿਲਕੁਲ ਜੀ ਸਾਨੂੰ ਉਮੀਦ ਹੈਗੀ ਆ ਵੀ ਇਹਦੇ ਵਿੱਚ ਹੋਰ ਰਿਕਵਰੀ ਹੋ ਸਕਦੀ ਸਰ ਇਹਦੇ ਵਿੱਚ ਜੀ ਵੀ ਹੋਊ ਬੌਂਬੇ ਜਿਹੜਾ ਇੱਕ ਪਹਿਲਾ ਜੈਕ ਹੋਰ ਦੂਸਰਾ ਕੱਲ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਮਹਾਲੀ ਵਾਲੀ ਜਿਹਦੇ ਵਿੱਚ ਇੱਕ ਉਹਨਾਂ ਨੇ ਬੰਦਾ ਜਿਹੜਾ ਜਖਮੀਿਆ ਤੋਂ ਉਹ ਬੜਾ ਹਾਲਾਂ ਪੁੱਛ ਰਿਆ ਸੀ ਕਿ ਕਿੱਥੇ ਜੰਮਿਆ ਬੰਦਾ ਮਾ ਪੁਰਾਣੀ ਗੋਲੀ ਮਾਰੇ ਚੱਲਿਆ ਮੈਨੂੰ ਕਿਹਾ ਗੋ ਆਸੀ ਆ ਰਹੇ ਹਾਂ ਮੱਲੇ ਮੈਂ ਉਹਨਾਂ ਦਾ ਗੱਲ ਉਹਨਾਂ ਨੇ ਪੁੱਛਿਆ ਸੀ ਕਿ ਕੋਇਨਸੀਡੈਂਸ ਹੈ ਵੀ ਕਾਫੀ ਜਿਹੜਾ ਇਹੋ ਜਿਹਾ ਇਨਫਲੂਐਂਸ ਹੋ ਰਿਹਾ ਹੈ ਸਾਡੇ ਵਾਲੇ ਵੀ ਹੈ ਨਹੀਂ ਇਹ ਇੱਕ ਇਹ ਬਿਲਕੁਲ ਕੋਇਨਸੀਡੈਂਸ ਹੈ ਜੀ ਇਹ ਜਿਹੜੀ ਤੁਹਾਨੂੰ ਮੈਂ ਇਹ ਸੀਕਵੈਂਸ ਦੱਸਿਆ ਹੈਗਾ ਇਹ ਬਿਲਕੁਲ ਕੋਇਨਸੀਡੈਂਸ ਹੈ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਜਿਹੜੀ ਆ ਉਹ ਨਹੀਂ ਹੈ ਜੀ ਜਿਹੜਾ ਦੱਸਿਆ ਜਿਸ ਤਰ੍ਹਾਂ ਕਿ ਉਹਨਾਂ ਨੇ ਕਲੈਕਸ਼ਨ ਦੱਸਿਆ ਮੁਰਾਣੇ ਬੰਦੇ ਨੇ ਕਿ ਗੋਲੀ ਚਲਾ ਕੇ ਆਏ ਇਹਦੇ ਵਿੱਚ ਕੋਈ ਤੁਹਾਨੂੰ ਲੱਗਦਾ ਸੀ ਕਿਸੇ ਨੇ ਜਿਹੜਾ ਕੈਂਪੇਨ ਲਗਾ ਕੋਈ ਜਿੱਦਣ ਵਾਰਡ ਹੋ ਨਹੀਂ ਨਹੀਂ ਕਿੰਗਪਿੰਨ ਤਾਂ ਅਜੇ ਤੁਹਾਨੂੰ ਤਫਤੀਸ਼ ਦੇ ਦੌਰਾਨ ਤੁਹਾਨੂੰ ਦੱਸਿਆ ਨਾ ਵੀ ਇਹਦੇ ਕਿੰਗਪਿੰਨ ਕਿਹਦੇ ਲਈ ਕੰਮ ਕਰਦੇ ਹੈਗੇ ਕੀ ਲਈ ਕਰਦੇ ਹੈਗੇ ਆ ਉਹ ਇੱਕ ਤਫਤੀਸ਼ ਦਾ ਮੈਟਰ ਹੈਗਾ ਜੇ ਕਿੰਗਪਿੰਨ ਦੱਸੂਗਾ ਤਾਂ ਉਹਦੀ ਅਸੀਂ ਅਮਲ 'ਚ ਲਿਆ ਕੇ ਜਿਹੜੀ ਅਸੀਂ ਅਗਲੇ ਬੰਨੇ ਤਫਤੀਸ਼ਦਨ ਕਾਰਵਾ ਵੀ ਕਰਾਂਗੇ ਉਹ ਅਜੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਸਰ ਪਹਿਲੀ ਕਨਸਾਈਨਮੈਂਟ ਹੀ ਹੈ ਮਤਲਬ ਜਪੀ ਸਰ ਰਿਕਾਰਡ ਇਹਦਾ ਪਤਾ ਲੱਗਾ ਕੋਈ ਜਾਂ ਨਹੀਂ ਅਜੇ ਕੋਈ ਮੁਕੱਦਮਾ ਦਰਜ ਆ ਉਹ ਵੀ ਅਸੀਂ ਇਹ ਜਿੱਥੋਂ ਦਾ ਰਹਿਣ ਵਾਲਾ ਹੈਗਾ ਰੰਦਾਸ ਏਰੀਏ ਦਾ ਦੂਜਾ ਤੇ ਜੋ ਪਤਾ ਕਿਤੇ ਤੇ ਮੁਕਤਮਾ ਅਜੇ ਕੋਈ ਦਰਜ ਨਹੀਂ ਹੈਗਾ। ਅਰੇ ਇਕੱਲਾ ਕੰਮ ਕਰ ਰਿਹਾ ਜਾਂ ਫਿਰ ਨਾ ਹੋਰ ਨੌਕਰੀ ਦਾ ਕੰਮ ਇਹ ਦੱਸਿਆ ਤੁਹਾਨੂੰ ਭਾਈ ਸਾਹਿਬ ਵੀ ਜਦੋਂ ਇਹਦੇ ਕੋਲ ਪੁੱਛਕਿਛ ਕਰ ਰਹੇ ਆ ਵੀ ਇਹ ਬੰਦਾ ਜਿਹੜਾ ਹੈਗਾ ਕਿਹਦੇ ਵਾਸਤੇ ਕੰਮ ਕਰਦਾ ਔਰ ਇਹਦੇ ਪਿੱਛੇ ਜਿਹੜੇ ਕੌਣ-ਕੌਣ ਹੈਗੇ ਆ ਤੇ 30 ਸਾਲ ਦਾ 30 ਦਾ 25 ਤੋਂ 30 ਸਾਲ ਦੇ ਵਿੱਚ ਕੋਈ ਹੋਰ ਕੰਮ ਨਹੀਂ ਜੀ ਇਹ ਇਹੀ ਕੰਮ ਕਰਦਾ ਸੀਗਾ ਬਸ। ਜੀ Thank you, thank you.